ਅੱਜ ਸਵੇਰੇ ਉੱਠਿਆ ਤੇ ਵੇਖਿਆ ਕਿ ਜਿਹੜੀ ਟੈਸਲਾ ਸੀਗੀ, ਉਹਦੇ ਵਿੱਚ ਅੱਜ ਜਿਹੜਾ ਪਿਛਲਾ ਅਪਡੇਟ ਸੀਗਾ, ਉਹਨਾਂ ਨੇ ਫੁੱਲੀ ਸੈਲਫ ਡਰਾਈਵਿੰਗ ਦਾ ਆਪਸ਼ਨ ਜਿਹੜਾ ਉਹ ਟਰਾਇਲ ਦੇ ਉੱਤੇ ਸਾਰੇ ਜਾਂ ਸਿਲੈਕਟਡ, ਮੈਨੂੰ ਇਹ ਨਹੀਂ ਪਤਾ ਹੁਣ, ਕਾਰ ਓਨਰਸ ਨੂੰ ਪ੍ਰੋਵਾਈਡ ਕੀਤਾ ਤੇ ਆਪਾਂ ਹੁਣੇ ਉਹ ਟੈਸਟ ਕਰਦੇ ਹਾਂ। ਮੈਨੂੰ ਲੱਗਿਆ ਕਿ ਡਰਾਈਵਿੰਗ ਦਾ ਫਿਊਚਰ ਕਿੱਦਾਂ ਦਾ ਹੋਣ ਵਾਲਾ, ਇਹਦੇ ਬਾਰੇ ਛੋਟੀ ਜਿਹੀ ਇੱਕ ਵੀਡੀਓ ਬਣਾਉਂਦੇ ਹਾਂ। ਸੋ ਹੁਣੇ ਮੈਂ ਆਪਣੇ ਜਿਮ ਦੇ ਬਾਹਰ ਖੜਿਆ ਤੇ ਮੈਂ ਆਪਣੀ ਕਾਰ ਨੂੰ ਇੱਥੇ ਸਮਨ ਕਰਨ ਲੱਗਾ। ਸਮਨ ਵਾਲਾ ਐਕਸਪੈਰੀਮੈਂਟ ਆਪਣਾ ਫੇਲ ਹੋਇਆ। ਉਹ ਜਿਵੇਂ ਰਿਮੋਟ ਕੰਟਰੋਲ ਕਾਰ ਨੂੰ ਡਰਾਈਵ ਕਰੀਦਾ, ਉਸੇ ਹਿਸਾਬ ਨਾਲ ਹੀ ਗਾਂਹ ਤੇ ਪਿਛਾਂਹ ਕਰਨ ਦਾ ਸੀਗਾ। ਅੱਗੇ ਦੇਖਦੇ ਹਾਂ ਬਾਕੀ ਦੀ ਸੈਲਫ ਡਰਾਈਵਿੰਗ ਦਾ ਕੀ ਐਕਸਪੀਰੀਅੰਸ ਹੈ। ਇਹ ਅਸੀਂ ਆਪਦੀ ਕਾਰ 'ਚ ਬਹਿ ਗਏ ਹਾਂ ਤੇ ਜਿਵੇਂ ਕਿ ਇੱਥੇ ਆਟੋ ਪਾਇਲਟ ਦੇ ਵਿੱਚ ਫੁੱਲ ਸੈਲਫ ਡਰਾਈਵਿੰਗ ਕਾਰ ਦੀ ਜਿਹੜੀ ਆਪਸ਼ਨ ਆ, ਉਹ ਅਵੇਲੇਬਲ ਹੈਗੀ ਆ ਤੇ ਇਹਨੂੰ ਹੁਣ ਟੈਸਟ ਐਡਰੈਸ ਪਾ ਕੇ ਟੈਸਟ ਕਰਕੇ ਦੇਖਦੇ ਹਾਂ। ਤੇ ਸੈਲਫ ਡਰਾਈਵਿੰਗ ਦੇ ਉੱਤੇ ਲਾ ਦਿੱਤਾ। ਸੋ ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਕਾਰ ਨੂੰ ਆਪਣੇ ਆਪ ਹੀ ਡਰਾਈਵ ਕਰ ਰਿਹਾ, ਪਾਰਕਿੰਗ 'ਚੋਂ ਆਪਣੇ ਹਿਸਾਬ ਨਾਲ ਕੱਢ ਰਿਹਾ, ਮੈਂ ਕੋਈ ਹੱਥ ਨਹੀਂ ਲਾ ਰਿਹਾ। ਸੋ ਹੁਣ ਖੱਬੇ ਮੁੜਨ ਦਾ ਇੰਡੀਕੇਟਰ ਵੀ ਇਹਨੇ ਆਪੇ ਦਿੱਤਾ, ਅਜੇ ਵੀ ਕੋਈ ਹੱਥ ਨਹੀਂ। ਹਾਂ, ਆਬਵੀਅਸਲੀ ਹੁਣ ਇਹ ਮੈਨੂੰ ਇੰਡੀਕੇਟਰ ਦਊਗਾ, ਕਹੂਗਾ ਕਿ ਉੱਤੇ ਹੱਥ ਰੱਖਣਾ ਜ਼ਰੂਰੀ ਹੈ। ਸੋ ਇਹਨੇ ਆਪਣੇ ਆਪ ਘੁਮਾਇਆ। ਅੱਗੇ ਸਟਾਪ ਸਾਈਨ ਆ ਗਿਆ, ਸਟਾਪ ਸਾਈਨ ਤੋਂ ਫਿਰ ਇਹਨੇ ਰੋਕਿਆ। ਜਿਹੜੀ ਸਪੀਡ ਹੈ ਤੇ 50 ਕਿਲੋਮੀਟਰ ਦੀ ਸਪੀਡ ਆ, ਸੋ ਸਪੀਡ ਦੇ ਵਿੱਚ ਹੀ ਚਲਾ ਰਿਹਾ। ਮੈਂ ਸਵੇਰੇ ਟੈਸਟ ਕੀਤਾ ਸੀਗਾ ਕਿ ਸਪੀਡ ਨੂੰ ਓਵਰਰਾਈਡ ਕੀਤਾ ਜਾ ਸਕਦਾ, ਜਿੱਦਾਂ ਹੁਣ ਖਾਲੀ ਸੜਕਾਂ ਨੇ ਇਸ ਟਾਈਮ, ਸਵੇਰੇ ਆ, ਕੋਈ ਬਾਹਲੀ ਟ੍ਰੈਫਿਕ ਹੈ ਨਹੀਂ, ਤੇ ਉਹ ਸਪੀਡ ਨੂੰ ਓਵਰਰਾਈਡ ਕਰ ਦਿੰਦਾ। ਤੁਸੀਂ ਸਪੀਡ ਅਪ ਕਰ ਦੋਗੇ, ਬਾਈ ਡਿਫਾਲਟ ਉਹ ਜਿਹੜੀ ਰੋਡ ਦੀ ਸਪੀਡ ਆ ਉਸ ਤੇ ਚਲਾਊਗਾ, ਪਰ ਤੁਸੀਂ ਸਪੀਡ ਅਪ ਵੀ ਕਰ ਸਕਦੇ ਹੈਗੇ। ਹੁਣ ਅੱਗੇ ਜਿਵੇਂ ਗ੍ਰੀਨ ਲਾਈਟਸ ਆਈਆਂ, ਦੇਖਦੇ ਹਾਂ ਇੱਥੇ ਸਲੋ ਹੁੰਦਾ, ਰੁਕਦਾ ਜਾਂ ਸਿੱਧਾ ਨਿਕਲਦਾ। ਸੋ ਗ੍ਰੀਨ ਲਾਈਟਸ ਆਈਆਂ, ਉਹਨੇ ਸਪੀਡ ਕੋਈ ਨਹੀਂ ਘਟਾਈ ਐਂਡ it went through. ਅੱਗੇ ਫਿਰ ਤੋਂ ਦੁਬਾਰਾ ਗ੍ਰੀਨ ਲਾਈਟਸ ਆ ਰਹੀਆਂ, ਪਰ ਦੇਖਦੇ ਹਾਂ what does it do. ਫਿਰ ਉਸੇ ਤਰ੍ਹਾਂ ਹੀ ਹੈ। ਇਹ ਸਾਰੇ ਟਾਈਮ ਇੰਡੀਕੇਟਰਸ ਦੇਣੇ, ਖੱਬੇ ਮੁੜਨਾ, ਸੱਜੇ ਮੁੜਨਾ, ਇਹ ਸਾਰਾ ਸੈਲਫ ਡਰਾਈਵਿੰਗ ਆਪਣੇ ਆਪ ਹੀ ਚਲਾ ਰਿਹਾ। ਸੋ ਮੇਰਾ ਇਹ ਸਾਰੇ ਦੱਸਣ ਦਾ, ਜਿਹੜੀ ਇਹ 2 ਮਿੰਟ ਦੀ ਵੀਡੀਓ ਸੀਗੀ, ਉਹ ਇਹ ਸੀਗਾ ਕਿ ਜਿਹੜੇ ਵੀ ਆਪਣੀ ਕਮਿਊਨਿਟੀ ਚੋਂ ਵੀਰ ਭਰਾ ਬਹੁਤ ਜ਼ਿਆਦਾ ਇੰਗੇਜ ਨੇ ਡਰਾਈਵਿੰਗ ਵਾਲੇ ਬਿਜ਼ਨੈਸਸ ਦੇ ਵਿੱਚ, ਟਰੱਕ ਡਰਾਈਵਿੰਗ ਬਿਜ਼ਨੈਸਸ ਹੋ ਗਏ ਜਾਂ ਜਿਹੜੇ ਟੈਕਸੀ ਡਰਾਈਵਿੰਗ, ਊਬਰ ਬਿਜ਼ਨੈਸਸ ਵਗੈਰਾ ਹੋ ਗਏ। ਸੋ ਤੁਸੀਂ ਦੇਖ ਸਕਦੇ ਹੋ ਕਿ ਅਗਲੇ 2 ਤੋਂ 5 ਸਾਲ ਦੇ ਵਿੱਚ ਉਸ ਇੰਡਸਟਰੀ ਦਾ ਕੀ ਹੋਣ ਵਾਲਾ। ਸੋ ਲਗਭਗ ਇਹ ਜਿਹੜਾ ਸਾਫਟਵੇਅਰ ਹੈਗਾ, ਟੈਸਲਾ ਕਾਰ ਦੀ ਕੀਮਤ ਤੋਂ ਵੱਖਰਾ, ਜਿੱਦਾਂ 16,000 ਕੈਨੇਡੀਅਨ ਡਾਲਰ, ਲਗਭਗ 12,000 ਅਮਰੀਕਨ ਡਾਲਰ ਦੇ ਆਸ-ਪਾਸ ਦਾ ਵੇਚ ਰਿਹਾ। ਸੋ ਇਹਨੇ ਇੱਕ ਪੂਰੇ ਡਰਾਈਵਰ ਦੀ ਜਿਹੜੀ ਕਾਸਟ ਆ, ਉਹ ਲਗਭਗ ਜਿਹੜੀ ਆ ਉਹ ਮਤਲਬ ਚੱਕ ਜਾਣੀ ਆ। ਆਬਵੀਅਸਲੀ ਸ਼ੁਰੂ ਸ਼ੁਰੂ ਦੇ ਵਿੱਚ ਕੰਪਲੀਟ ਡਰਾਈਵਰ ਦੀ ਜਿਹੜੀ ਜੌਬ ਹੈ, ਉਹਨੂੰ ਨਹੀਂ ਖਾਊਗਾ, ਕਿਉਂਕਿ ਫਿਰ ਵੀ ਤੁਹਾਨੂੰ ਸਟੀਅਰਿੰਗ ਦੇ ਉੱਤੇ ਰਹਿਣਾ ਪੈਂਦਾ। ਪਰ ਅਗਲੇ 2 ਸਾਲ, 5 ਸਾਲ, ਜਦੋਂ ਕਿ ਕੋਈ ਕੰਪਿਊਟਰਸ ਦੀ ਗੱਲ ਇਹ ਹੈ ਕਿ ਜਿਉਂ ਜਿਉਂ ਉਹਨਾਂ ਕੋਲ ਡੇਟਾ ਆਉਂਦਾ ਜਾਂਦਾ, ਉਹ ਆਪਣਾ ਆਪ ਇੰਪਰੂਵ ਕਰਦੇ ਜਾਂਦੇ ਆ ਐਂਡ ਐਕਸਪੋਨੈਂਸ਼ੀਅਲੀ ਮੈਗਨੀਟਿਊਡ ਦੇ ਨਾਲ ਇੰਪਰੂਵ ਕਰਦੇ ਆ। Millions of data points, millions of ਜਿਹੜੀਆਂ hundreds of thousands of cars ਨੇ, ਉਹ ਆਪਣਾ ਡੇਟਾ ਜਿੱਦਾਂ ਇਹਨਾਂ ਦੇ ਮਾਡਲਸ ਨੂੰ ਫੀਡ ਕਰ ਰਹੀਆਂ ਨੇ, ਕਿਹੜੀ ਗੱਲ ਸਹੀ ਹੈ, ਕਿਹੜੀ ਨਹੀਂ ਸਹੀ, ਤਾਂ ਉਹਨਾਂ ਦੇ ਮਾਡਲ ਜਿਹੜੇ ਹੋਰ ਹੋਰ ਪਰਫੈਕਟ ਹੁੰਦੇ ਜਾਣੇ ਆ। ਸੋ ਉਹਦਾ ਇਹ ਮਤਲਬ ਹੈ ਕਿ ਅਗਲੇ 10 ਸਾਲ ਦੇ ਵਿੱਚ ਜੇ ਟੈਕਨੋਲੋਜੀ, ਜਿਵੇਂ ਇਹ ਟੈਕਨੋਲੋਜੀ ਹੋਰ ਵੀ ਬੜੇ ਤਰੀਕਿਆਂ ਨਾਲ, ਜਿਵੇਂ ਸਕੂਲ ਕੈਂਪਸਸ ਦੇ ਵਿੱਚ ਸੈਲਫ ਡਰਾਈਵਿੰਗ ਰੋਬੋਟਸ ਜਿਹੜੇ ਆ ਉਹ ਚੱਲ ਰਹੇ ਆ। ਸੋ ਤੁਸੀਂ ਇਹ ਕਹਿ ਲਓ ਕਿ ਡਰਾਈਵਿੰਗ ਇੰਡਸਟਰੀ ਦਾ 10 ਸਾਲਾਂ 'ਚ ਭੋਗ ਪਿਆ ਲਓ, ਠੀਕ ਹੈ। ਸੋ ਜਿਹਨੇ ਵੀ ਆਪਣਾ ਕਰੀਅਰ ਉਸ ਹਿਸਾਬ ਨਾਲ ਪਲਾਨ ਕਰਨਾ, ਉਹ ਪਲਾਨ ਕਰਕੇ ਚੱਲੇ ਕਿ ਅਗਲੇ 10 ਸਾਲਾਂ ਵਿੱਚ ਕੀ ਹੋਣ ਵਾਲਾ। ਧੰਨਵਾਦ।